आनंद तया मेरी मांए सतगुरु मैं पाया सतगुरु ता पाया सहज सीति मन बजियां बदायियां रागर्तन परिवार प्रियां शब्द गावलीयां शोद ता गावो हरि के रा मन जनी बसाया कह नानक आनंद होआ सतगुरु मैं पाया ए मन मेरा तू सदा रहो हर नाले अ नाल तू मन मेरे दुख सब बिसार नाल ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਵਨਾ ਗਲਾ ਸਮਰਾਸ ਸੁਆਮੀ ਸੋ ਕਿਉ ਮਨੋ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੋਵਰ ਨਾਲੇ ਸਾਚੇ ਸਾਹਿਬਾ ਤਾਂ ਨਹੀਂ ਕਰਦੇ ਰਹਿ ਕਰਤਾ ਤੇਰਾ ਸਭ ਕੁਝ ਹੈ ਜਿਸ ਦੇ ਸੋ ਪਾਵੇ ਸਦਾ ਸਿਸਲਾ ਤੇਰੀ ਨਾਮ ਮਨ ਹਸਾਵੇ ਨਾਮ ਜਿਨ ਕੈ ਮਨ ਹਸਾਵੇ ਬਾਚੇ ਸ਼ਬਦ ਕਨੇਰੇ ਹੇ ਨਾਨਕ ਸੱਚੇ ਸਾਹਿਬ ਕਾ ਨਹੀਂ ਕਰਤੇ ਰਹਿ